ਲੈ ਵੀ ਸਵੇਰ ਦਾ ਟਾਈਮ। ਹਾਂਜੀ ਸਾਹਿਬ ਜੀ, ਸਵੇਰੇ ਉੱਠਦਿਆਂ ਸਾਰ ਈ ਲਾ ਲਿਆ ਏ, ਹੈਂ? ਕਿਸੇ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ? ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਵਾ? ਠੀਕ ਠਾਕ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆ ਸਵੇਰੇ ਉੱਠਦਿਆਂ ਸਾਰ ਈ ਲੱਗ ਗਏ ਕਾਰਟੂਨ ਜੀ। ਹਾਂਜੀ, ਤੁਸੀਂ ਕੀ ਸਵੇਰੇ ਠੰਡ ਦੇ ਵਿੱਚ ਕੀ ਵੇਖਣ ਡੇ ਜੇ? ਤੁਸੀਂ ਵੀ ਵੇਖਣ ਡੇ ਕਾਰਟੂਨ? ਤੇ ਜਦੋਂ ਕਾਕਾ ਵੇਂਹਦਾ ਨਾ ਕਾਰਟੂਨ, ਫਿਰ ਸਾਡਾ ਵੀ ਦਿਲ ਕਰਦਾ, ਫਿਰ ਸਾਨੂੰ ਵੀ ਮਜ਼ਾ ਜਿਹਾ ਆਉਂਦਾ ਵੇਖਣ ਦਾ, ਹੈ ਕਿ ਨਹੀਂ? ਫਿਰ ਬੰਦਾ ਲੱਗਾ ਰਹਿੰਦਾ ਅਸੀਂ ਵੀ। ਚਲੋ ਚਾਹ ਪਾਣੀ ਫਿਰ ਪੀ ਲਈਏ, ਲੈ ਆਓ ਘੁੱਟ ਘੁੱਟ।
ਬਣਾਉਣੀ।
ਹੈਂ? ਠੰਡ ਬਹੁਤ ਅੱਜ।
ਧੁੰਦ ਬਹੁਤ ਜ਼ਿਆਦਾ ਪਈ।
ਤੇ ਮੈਂ ਵੀ ਜਾਣਾ ਵਾ।
ਪੈਂਦੀ ਬਹੁਤ।
ਤੇ ਅਸੀਂ ਕਿਹੜਾ ਅਸੀਂ ਕੰਮ ਲੱਗੇ ਕਰਨੇ ਦੁਕਾਨ ਦਾ, ਅਸੀਂ ਦੱਸਾਂਗੇ ਠਹਿਰ ਕੇ ਨਾ, ਸ਼ਾਮ ਨੂੰ ਦੱਸਾਂਗੇ, ਸ਼ਾਮ ਨੂੰ। ਸ਼ਾਮ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਕਿਹੜਾ ਕੰਮ ਲੱਗੇ ਆਂ ਖੋਲ੍ਹਣ ਤੇ ਤੁਸੀਂ ਵੀ ਆਪਣੀ ਰਾਏ ਦਿਓ ਤੇ ਅਸੀਂ ਕਿਹੜਾ ਕੰਮ ਖੋਲ੍ਹਾਂਗੇ।
ਦੱਸਿਓ ਕਮੈਂਟ ਕਰਕੇ ਕਿ ਕਿਹੜਾ ਅਸੀਂ ਖੋਲ੍ਹੀਏ, ਕਿਹੜਾ ਸੀਜ਼ਨ ਆ ਚੱਲਦਾ ਪਿਆ, ਤੁਹਾਨੂੰ ਪਤਾ ਸਾਰਿਆਂ ਨੂੰ ਤੇ
ਜੋ ਅਸੀਂ ਸੋਚਿਆ ਉਹ ਵੀ ਤੁਹਾਨੂੰ ਦੱਸਾਂਗੇ ਤੇ ਬਾਕੀ ਆਪਣੀ ਰਾਏ ਵੀ ਤੁਸੀਂ ਦਿਓ, ਠੀਕ ਹੈ ਨਾ? ਤੇ ਹਾਂਜੀ ਹਰਫਤਿਹ ਜੀ, ਕੀ ਪੀਣਾ, ਚਾਹ ਕਿ ਦੁੱਧੂ? ਕੀ ਪੀਣਾ ਮੇਰੇ ਪੁੱਤ ਨੇ? ਆਹੋ, ਕੀ ਪੀਣਾ ਸੋਹਣੇ ਮੇਰੇ ਨੇ?
ਮਤਲਬ ਕਿ ਇਹ ਥੋੜ੍ਹਾ ਇਹਨਾਂ ਨੂੰ ਹਿੰਟ ਦੇ ਦਿਓ ਕਿ ਅਸੀਂ ਖੋਲ੍ਹਣੀ ਵੈਸੇ ਦੁਕਾਨ ਹੈ ਕੱਪੜਿਆਂ ਦੀ, ਬਾਕੀ ਇਹ ਦੱਸਿਓ ਕਿ ਲੇਡੀਜ਼, ਬੱਚਿਆਂ ਦੇ, ਜੈਂਟਸ ਕਿਹੜੇ ਰੱਖੀਏ, ਕਿਹੜਾ ਸੀਜ਼ਨ ਮਤਲਬ ਚੱਲਦਾ ਪਿਆ।
ਉਹ ਤੁਹਾਡੇ ਨਾਲ ਆਣ ਕੇ ਸ਼ਾਮ ਨੂੰ ਗੱਲ ਕਰਾਂਗੇ, ਹੁਣ ਮੈਂ ਚੱਲਿਆ ਵਾਂ। ਚਾਹ ਪਾਣੀ ਬਣਾ ਦੋ, ਫਿਰ ਚੱਲੀਏ।
ਠੀਕ।
ਅੱਜ ਉਹਨੇ ਲੱਗਦਾ ਆਉਣਾ ਨਹੀਂ ਉਹ ਮੁੰਡੇ ਨੇ, ਉਹਨੇ ਨਹੀਂ ਅੱਜ ਆਉਣਾ, ਉਹਨੇ ਫੋਨ ਕਰਤਾ ਸੀ, ਕਹਿੰਦਾ ਮੈਂ ਨਹੀਂ ਆਉਣਾ ਅੱਜ। ਉਹ ਵੀ ਦੂਜੇ ਕੰਮ ਤੇ ਚੱਲ ਗਿਆ। ਅੱਜ ਇਕੱਲਾ ਹੀ ਕਰਨਾ ਪੈਣਾ ਮੈਨੂੰ ਕੰਮ।
ਤੁਸੀਂ ਚੱਲ ਜਿਓ ਫਿਰ, ਮਾੜਾ ਮੋਟਾ ਕਰਿਓ ਫਿਰ, ਨਹੀਂ ਤੇ ਲੈ ਜਾਓ ਨਾਲ।
ਮਾੜਾ ਮੋਟਾ ਚੰਗਾ ਹੀ ਕਰਾਂ। ਕਿਹਨੂੰ ਲੈ, ਤੈਨੂੰ? ਤੂੰ ਲੈ ਪਹੁੰਚ ਗਿਆ ਦੁਕਾਨ ਤੇ। ਅੱਜ ਉਹ ਮੁੰਡਾ ਆਇਆ ਹੀ ਨਹੀਂ ਗਾ, ਮੈਂ ਇਕੱਲਾ ਹੀ ਆਇਆ ਅੱਜ। ਉਹ ਵੀਰ ਪਹੁੰਚਿਆ ਨਹੀਂ ਅੱਜ, ਉਹਨੂੰ ਕੰਮ ਪੈ ਗਿਆ ਲੱਗਦਾ ਕੋਈ।
ਤੇ ਮੇਰਾ ਹਰਫਤਿਹ ਸੋਹਣਾ ਪੁੱਤ ਉੱਠ ਗਿਆ ਸੀ ਸੋਹਣਾ। ਹਾਂਜੀ, ਕੀ ਗੱਲਾਂ ਕਰਦਾ ਬਾਊ? ਕੀ ਗੱਲ ਕਰਦੀ ਸੀ ਸੋਹਣੀ? ਹਾਂਜੀ, ਪਾਪਾ ਆਏ ਨਹੀਂ ਆ? ਆ ਜਾਂਦੇ, ਆ ਜਾਂਦੇ। ਇਹ ਗਏ ਹੋਏ ਨੇ ਕੰਮ ਤੇ। ਮੈਂ ਇਹਨਾਂ ਦੇ ਆਉਂਦੇ ਨੂੰ ਮੈਂ ਕਿਹਾ ਗਜਰੇਲਾ ਬਣਾ ਦਾਂ। ਮੈਂ ਬਿੱਲੀ ਕਸ ਕਰਦੀ ਪਈ ਆਂ ਗਾਜਰਾਂ, ਮੇਰਾ ਵੀ ਫੇਵਰੇਟ ਹੈ ਗਜਰੇਲਾ। ਤੇ ਹਰਫਤਿਹ ਅੰਦਰ ਸੁੱਤਾ ਹੋਇਆ, ਅਜੇ ਤੱਕ ਆਏ ਨਹੀਂ ਕੰਮ ਤੋਂ। ਤੇ ਇੱਧਰ ਬਣਦਾ ਪਿਆ ਆ ਗਜਰੇਲਾ, ਕਾਫੀ ਟਾਈਮ ਹੋ ਗਿਆ ਰਿੱਝਦਾ ਪਿਆ ਆ, ਦੁੱਧ ਵਾਲਾ ਬਣਾਉਂਦੀ ਪਈ ਆ, ਖੋਏ ਵਾਲਾ ਜਿਹਨੂੰ ਕਹਿੰਦੇ।
ਲੈ ਵੀ ਕਾਊਂਟਰ ਆਪਾਂ ਉਹ ਠੋਕਿਆ ਇੱਕ ਅੱਜ ਬਸ, ਅੱਜ ਹੋਰ ਕੋਈ ਕੰਮ ਨਹੀਂ ਹੋਇਆ ਕਿਉਂਕਿ ਇਕੱਲਾ ਹੀ ਅੱਜ ਮੈਂ। ਤੇ ਹੁਣ ਚੱਲੇ ਆਂ, ਥੋੜ੍ਹਾ ਕੰਮ ਹੀ ਆਪਾਂ ਨੂੰ ਬਾਜ਼ਾਰ, ਭਾਜੀ ਹੁਣੀ ਆਏ। ਚਲੋ। ਲੈ ਵੀ ਟਾਈਮ ਹੋ ਗਿਆ 11 ਵਜੇ ਦਾ, ਅਜੇ ਤੱਕ ਸੌਣ ਨਹੀਂ ਡਿਆ ਹਰਫਤਿਹ ਸਿੰਘ। ਹਾਂਜੀ, ਲੱਗੇ ਜੀ ਸਾਰੇ?
ਡਿਊਟੀ ਲੱਗੀ। ਤੁਹਾਡੇ ਕੋਲ ਤਾਂ ਚੁੱਪ ਨਹੀਂ ਕਰਦਾ, ਮੇਰੇ ਕੋਲ ਅੰਮਾ ਅੰਮੀਏ ਕਰਦਾ ਰਹਿੰਦਾ, ਆਵਾਜ਼ਾਂ ਮਾਰ।
ਮੈਂ ਤੇ ਸੌਣ ਡਿਆ, ਸੁੱਤੇ ਨਹੀਂ ਆਉਣ ਡਿਆ ਕੰਮ। ਮਗਰ ਕਾਰਟੂਨ ਵੀ ਚੱਲਣ ਡੇ, ਪਤਾ ਤੈਨੂੰ?
ਕਾਰਟੂਨ ਨਹੀਂ ਵੇਖਣ ਡਿਆ, ਸੁੱਤਾ। ਮੇਰਾ ਪੁੱਤ ਬੜਾ ਸਿਆਣਾ ਹੋ ਗਿਆ।
ਕਾਰਟੂਨ ਨਹੀਂ ਵੇਂਹਦਾ? ਅੱਛਾ, ہن ਕਾਰਟੂਨ ਕੌਣ ਵੇਂਹਦੇ? ਅਸੀਂ ਵੇਂਹਦੇ ਹਾਂ।
ਨਹੀਂ, ਹੁਣ ਨਹੀਂ ਦੇਖਦਾ ਪਿਆ, ਹੁਣ ਮੈਂ ਮਤਲਬ ਕਿ ਸੁੱਤਾ ਆ।
ਆ ਵੀ ਜੋ ਜੋਕਰ ਜੁਕਰ ਸਭ ਚੱਲਦੇ ਰਹਿੰਦੇ, ਵੇਖੋ, ਕਰੋ ਚੈੱਕ। ਟਾਈਮ ਹੋ ਚੁੱਕਾ 11:30, 12 ਦਾ ਤੇ ਆਪਾਂ ਬੈਠੇ ਆਂ ਇੱਥੇ ਦੋਵੇਂ ਪਿਓ ਪੁੱਤ ਸਲਾਹ ਮਸ਼ਵਰਾ ਕਰਨ ਡਏ ਆਂ ਤੇ ਤੁਹਾਨੂੰ ਨਾਲੇ ਤੁਹਾਡੇ ਨਾਲ ਵੀ ਗੱਲਬਾਤ ਕਰਨੀ। ਤੇ ਕਿਰਨ ਅੰਦਰ ਲੰਮੇ ਪਈ ਹੈ। ਤੇ ਅਸੀਂ ਤੇ ਚਲੋ ਕਾਫੀ ਟਾਈਮ ਦਾ ਸੋਚਣ ਡਏ ਸੀ ਕਿ ਚਲੋ ਦੁਕਾਨ ਆਪਾਂ ਖੋਲ੍ਹਦੇ ਆਂ, ਕਰਦੇ ਆਂ, ਚਲੋ ਹੈ ਨਾ, ਫਿਰ ਉਦੋਂ ਦਾ ਥੋੜ੍ਹਾ ਮਾਹੌਲ ਹੀ ਨਹੀਂ ਸੀ ਬਣ ਡਿਆ। ਤੇ ਚਲੋ ਫਿਰ ਵੀ ਆਪਾਂ ਕਾਰਪੈਂਟਰ ਦਾ ਕੰਮ ਕਰੀਦਾ ਵਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਚੱਲਣ ਡਿਆ, ਠੀਕ ਹੈ। ਮੈਂ ਕਿਹਾ ਚਲੋ ਕਿਰਨ ਨੂੰ ਤੇ ਕਿਰਨ ਨੂੰ ਵੀ ਖੋਲ੍ਹ ਕੇ ਦਿੰਦੇ ਆਂ, ਚਲੋ ਇਹ ਵੀ ਆਹਰੇ ਲੱਗੀ ਰਹੇਗੀ, ਹੈ ਨਾ। ਜਿਵੇਂ ਬੰਦਾ ਸਾਰੀ ਦਿਹਾੜੀ ਘਰੇ, ਚਲੋ ਘਰ ਦੇ ਕੰਮ ਤੇ ਹੁੰਦੇ ਹੀ ਆ ਫਿਰ ਵੀ, ਹੈ ਨਾ। ਚਲੋ ਬੰਦਾ ਇਹ ਵਾ ਕਿ ਸ਼ੋਪ ਹੋ ਜਾਏਗੀ, ਦੁਕਾਨ ਹੋ ਜਾਏਗੀ, ਚਲੋ ਉਹਦਾ ਇਹ ਵਾ ਕਿ ਇਹ ਵੀ ਜ਼ਿੰਮੇਵਾਰੀ ਥੋੜ੍ਹੀ ਬਹੁਤ ਸਮਝੇਗੀ, ਕਰੇਗੀ, ਹੈ ਨਾ। ਚਲੋ ਉੱਦਾਂ ਤੇ ਘਰ ਦਾ ਕਾਰੋਬਾਰ ਸਾਰਾ ਕਿਰਨ ਹੀ ਸਾਂਭਦੀ ਆ, ਹਰਫਤਿਹ ਨੂੰ ਕਰਨਾ ਤੇ ਇਹਨਾਂ ਨਾਲ ਹੀ ਸਭ ਕੁਛ ਚੱਲਣ ਡਿਆ ਸਾਡਾ। ਤੇ ਚਲੋ ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਕਿ ਕਾਰੋਬਾਰ ਬਹੁਤ ਵਧੀਆ ਚੱਲਣ ਡਿਆ ਵਾ। ਇੱਦਾਂ ਪਰਮਾਤਮਾ ਹਰ ਕਿਸੇ ਦੇ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੇ। ਆਹ ਹੱਥ ਮਾਰੀ ਜਾਣ ਡਿਆ ਮੂੰਹ ਦੇ ਵਿੱਚ ਯਾਰ, ਫੜੀਂ ਯਾਰ ਰੁਮਾਲ ਮਾੜਾ ਜਿਹਾ। ਉਹ ਵੀਡੀਓ ਵਿੱਚੋਂ ਆਪਾਂ ਤਾਂ ਰੋਕਦੇ ਕਿਉਂਕਿ ਹਰਫਤਿਹ ਮੂੰਹ ਦੇ ਵਿੱਚ ਹੱਥ ਪਾਈ ਜਾਣ ਡਿਆ। ਤੇ ਚਲੋ ਕਿ ਇਹ ਗੱਲ ਕਰਨ ਡਏ ਕਿ ਪਰਮਾਤਮਾ ਦੀ ਕਿਰਪਾ ਨਾਲ ਕਾਰੋਬਾਰ ਚਲੋ ਵਧੀਆ ਚੱਲਣ ਡਿਆ, ਸੱਚੇ ਪਾਤਸ਼ਾਹ ਹਰ ਕਿਸੇ ਦਾ ਕਾਰੋਬਾਰ ਵਧੀਆ ਚਲਾਵੇ, ਜੀਂਦੇ ਵਸਦੇ ਰਹਿਣ ਸਭ, ਕਿ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੀਆਂ ਪਰਮਾਤਮਾ ਦੇ। ਪਰਮਾਤਮਾ ਤਰੱਕੀਆਂ ਬਖਸ਼ੇ ਹਰ ਇੱਕ ਕੰਮ ਦੇ ਵਿੱਚ, ਹਰ ਕਿਸੇ ਦੇ। ਤੇ ਪਰ ਕੁਝ ਲੋਕ ਇਹ ਵਾ ਕਿ ਕੁਝ ਲੋਕ ਕਿਵੇਂ ਵੀ ਕਿਸੇ ਪਾਸਿਓਂ ਕਿਸੇ ਦਾ ਕਾਰੋਬਾਰ ਚੱਲਦਾ ਵਾ, ਨਹੀਂ ਚੱਲਦਾ ਨਾ, ਪਰ ਉਹ ਲੋਕੀ ਜੀਣ ਨਹੀਂ ਦਿੰਦੇ ਕਿਸੇ ਪਾਸੇ, ਹੈ ਨਾ। ਇਹ ਹੁਣ ਆਹ ਕੰਮ ਕਰਨ ਲੱਗੇ ਆ, ਹੁਣ ਆਹ ਕੰਮ ਕਰਨ ਲੱਗੇ ਆ, ਆਹ ਵਾ ਜੀ। ਇਹ ਵਾ ਕਿ ਕਿਸੇ ਪਾਸੇ ਦੁਨੀਆ ਨਹੀਂ ਜੀਣ ਦਿੰਦੀ, ਕਿਸੇ ਪਾਸੇ ਨਹੀਂ ਲੱਗਣ ਦਿੰਦੀ, ਕਰੇ ਬੰਦਾ ਕੀ, ਹੈ ਕਿ ਨਹੀਂ? ਕੋਈ ਕੰਮ ਚੰਗਾ ਸੋਚਣ ਦੀ ਕਰਦਾ ਵਾ, ਤੇ ਫਿਰ ਕਿਸੇ ਦੇ ਇਹਨਾਂ ਕੋਲ ਪੈਸੇ ਕਿੱਥੋਂ ਆ ਗਏ, ਇਹਨਾਂ ਕੋਲ ਆਹ ਕਿੱਥੋਂ ਆ ਗਏ, ਇਹ ਤੇ ਭੁੱਖਾ ਮਰਦਾ ਹੈ, ਜੇ ਭੁੱਖਾ ਮਰਦਾ ਚੰਗਾ ਸੀ। ਚਲੋ ਇਹ ਵਾ ਕਿ ਅਸੀਂ ਤੇ ਕਹਿੰਦੇ ਹਾਂ, ਚਲੋ ਅਸੀਂ ਤੇ ਕਿਸੇ ਦਾ ਮਾੜਾ ਵੀ ਨਹੀਂ ਸੋਚਦੇ, ਚਲੋ ਅਸੀਂ ਤੇ ਕਹਿੰਦੇ ਹਾਂ ਕਿ ਸਾਰੇ ਕਾਰੋਬਾਰ ਖੁੱਲ੍ਹਣ, ਪਰਮਾਤਮਾ ਹਰ ਕਿਸੇ ਦੇ ਕੰਮਾਂ 'ਚ ਤਰੱਕੀਆਂ ਬਖਸ਼ੇ। ਤੇ ਪਰ ਕੁਝ ਬੰਦੇ ਹੈ ਨੇ ਜਿਹੜੇ ਮਤਲਬ ਤੁਸੀਂ ਸਮਝਦੇ ਜੇ, ਹੈ ਨਾ, ਤੇ ਖਾਰ ਹੀ ਉਹੀ ਬੰਦੇ ਖਾਣਗੇ ਜਿਹੜੇ ਆਪਦੇ ਜਿਵੇਂ, ਹੈ ਨਾ, ਆਪਦੇ ਤੁਹਾਡੇ ਕਲੋਜ਼ ਹੁੰਦੇ ਆ, ਕੋਈ ਸੱਜਣ, ਕੁਛ ਮਿੱਤਰ ਇਹੋ ਜਿਹੇ ਵੀ ਹੁੰਦੇ ਆ ਨਾ, ਖਾਰ ਉਹੋ ਜਿਹੇ ਬੰਦੇ ਖਾਂਦੇ ਆ। ਤੇ ਸਭ ਤੋਂ ਖੁਸ਼ੀ ਪਤਾ ਕਿਹੜੇ ਬੰਦੇ ਨੂੰ ਹੁੰਦੀ? ਸਭ ਤੋਂ ਖੁਸ਼ੀ ਹੁੰਦੀ ਆ ਆਪਣੇ ਮਾਂ ਪਿਓ ਨੂੰ। ਮਾਂ ਪਿਓ ਤੋਂ ਵੱਧ ਕਿਸੇ ਨੂੰ ਵੀ ਖੁਸ਼ੀ ਨਹੀਂ ਹੁੰਦੀ, ਜਿੰਨਾ ਮਾਂ ਪਿਓ ਖੁਸ਼ ਹੁੰਦਾ ਨਾ ਕਿਸੇ ਦਾ ਵੀ। ਤੇ ਬਾਕੀ ਆਪਣਾ ਜੀਵਨ ਸਾਥੀ ਚਲੋ ਸਾਥ ਤੁਹਾਡਾ ਦੇਈ ਜਾਵੇ, ਇੰਨਾ ਬਹੁਤ ਵਾ। ਤੇ ਅੱਗੇ ਬਾਕੀ ਜੋ ਪਰਮਾਤਮਾ ਕਰੇ। ਤੇ ਬਾਕੀ ਖੁਸ਼ੀ ਦੀ ਗੱਲ ਕਰਦੇ ਹਾਂ ਕਿ ਪਰਮਾਤਮਾ ਖੁਸ਼ੀਆਂ ਸਭ ਨੂੰ ਦੇਵੇ, ਜੀਂਦੇ ਵੱਸਦੇ ਰਹਿਣ ਸਭ। ਤੇ ਕਾਰੋਬਾਰਾਂ ਵਿੱਚ ਇਹ ਵਾ ਕਿ ਕਾਰੋਬਾਰ ਦੀ ਗੱਲ ਕਰਨ ਡੇ ਸੀ ਆਪਾਂ ਕਿ ਕਾਰੋਬਾਰ ਅਸੀਂ ਸੋਚਣ ਡਏ ਆਂ, ਸਾਡੀ ਵੱਖੋ ਵੱਖਰੀ ਚੋਇਸ। ਮੈਂ ਕਹਿਣ ਡਿਆ ਵਾਂ ਕਿ ਜੈਂਟਸ ਦਾ ਤੇ ਇਹ ਕਿਡਸ ਦਾ ਕਰੀਏ, ਜਿਵੇਂ ਬੱਚਿਆਂ ਦਾ ਤੇ ਜੈਂਟਸ ਦਾ ਕਰੀਏ। ਤੇ ਕਿਰਨ ਕਹਿਣ ਡਈ ਆ ਕਿ ਰੈਡੀਮੇਡ ਦਾ ਕਰੋ ਤੇ ਨਾਲ ਕਰੋ ਦੂਜਾ ਅਣਸੀਤੇ ਜਿਹੜੇ ਸੂਟ ਹੁੰਦੇ ਆ ਨਾ, ਉਹ ਕਰੀਏ। ਤੇ ਹੁਣ ਡਬਲ ਮਾਈਂਡ ਜਿਹੇ ਹੋਏ ਫਿਰਦੇ ਆ ਕਿ ਕਿੱਦਾਂ ਵਾ, ਕਿਵੇਂ ਆ, ਹੈ ਨਾ। ਤੇ ਨਾਲੇ ਆਪਾਂ ਕੰਮ ਵੀ ਪਹਿਲੀ ਵਾਰ ਸ਼ੁਰੂ ਕਰਨਾ ਵਾ। ਤੇ ਦੁਕਾਨ ਵੀ ਸਾਡੀ ਗੁਰਦਾਸਪੁਰ ਰੋਡ ਤੇ ਆ। ਗੁਰਦਾਸਪੁਰ ਰੋਡ ਤੇ ਜਿਹੜਾ ਪੰਪ ਹੈਗਾ ਨਾ, ਗੁਰਦਾਸਪੁਰ ਰੋਡ ਤੇ ਇੱਕੋ ਹੀ ਪੰਪ ਵਾ। ਇੱਥੋਂ ਸਿੰਬਲ ਚੌਂਕ ਤੋਂ ਬਾਈਪਾਸ ਤੱਕ ਇੱਕ ਹੀ ਪੰਪ ਵਾ। ਤੇ ਉਹਦੇ ਵਿੱਚ ਪੰਪ ਦੇ ਸਾਹਮਣੇ ਸਾਡੀ ਸ਼ੋਪ ਆ ਛੋਟੀ ਜਿਹੀ, ਜ਼ਿਆਦਾ ਵੱਡੀ ਨਹੀਂ ਗੀ, ਛੋਟੀ ਜਿਹੀ ਆਪਾਂ ਸ਼ੋਪ ਰੈਂਟ ਤੇ ਲਈ ਆ, ਹੈ ਨਾ। ਤੇ ਕਾਰੋਬਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨ ਡਏ ਆ। ਚਲੋ ਪਰਮਾਤਮਾ ਅੱਗੇ ਵਾਧੇ ਪਾਵੇ ਸੱਚੇ ਪਾਤਸ਼ਾਹ, ਉਹਦੀ ਰਜ਼ਾ ਨਾਲ ਸਾਰੇ ਕੰਮ ਹੋਣੇ ਆ, ਉਹਦੀ ਕਿਰਪਾ ਨਾਲ ਹੀ ਹੋਣੇ ਸਾਰੇ ਕੰਮ। ਤੇ ਬਾਕੀ ਤੁਹਾਡੇ ਸਦਕਾ ਪਿਆਰ ਨਾਲ ਹੋਣੇ ਆ ਸਾਰੇ ਕੰਮ। ਤੇ ਹੁਣ ਡਬਲ ਮਾਈਂਡ ਹੋਏ ਫਿਰਦੇ ਆ ਕਿ ਅਸੀਂ ਸੋਚਣ ਡਏ ਆ ਕਿਹੜਾ ਕੰਮ ਆਪਾਂ ਕਰੀਏ, ਕਿਵੇਂ ਆ। ਜਿਵੇਂ ਮੈਂ ਤੇ ਕਹਿਣ ਡਿਆ ਜੈਂਟਸ ਦਾ ਤੇ ਬੱਚਿਆਂ ਦਾ ਕਰ ਲਈਏ, ਤੇ ਕਿਰਨ ਕਹਿਣ ਡਈ ਆ ਰੈਡੀਮੇਡ ਲੇਡੀਜ਼ ਦਾ ਤੇ ਲੇਡੀਜ਼ ਦਾ ਰੈਡੀਮੇਡ ਤੇ ਉਹ ਦੂਜੇ ਜਿਹੜੇ ਅਣਸੀਤੇ ਸੂਟ ਹੁੰਦੇ ਆ ਨਾ, ਉਹ ਵੀ ਕਰੀਏ। ਉਹਦੇ ਵਾਸਤੇ ਖਲਾਰ ਬੜਾ ਵਾ, ਅਸੀਂ ਇਹ ਸੋਚਣ ਡਏ ਆ ਇੱਕੋ ਹੀ ਕੰਮ ਹੋਣਾ ਵਾ। ਦੇਖਦੇ ਆ ਫਿਰ ਕਿਹੜਾ। ਤੇ ਬਾਕੀ ਕਮੈਂਟਾਂ ਵਿੱਚ ਤੁਸੀਂ ਰਾਏ ਦਿਓ ਆਪਣੀ ਕਿਵੇਂ ਫਿਟਿੰਗ ਫੁਟਿੰਗ ਤੇ ਆਪਾਂ ਫਿਟਿੰਗ ਹਿਸਾਬ ਨਾਲ ਉਸ ਹਿਸਾਬ ਨਾਲ ਹੀ ਹੋਣੀ ਆ। ਫਿਟਿੰਗ ਜਿਹੜੀ ਹੋਣ ਡਈ ਆ, ਉਹ ਰੈਡੀਮੇਡ ਦੀ, ਜੈਂਟਸ ਦੀ ਸੇਮ ਹੀ ਹੁੰਦੀ ਬੱਚਿਆਂ ਦੀ, ਹਾਂ, ਫਿਟਿੰਗ ਤੇ ਇੱਕ ਹੀ ਹੋਣੀ, ਕਾਊਂਟਰ ਵੀ ਉੱਦਾਂ ਲੱਗਣੇ ਆ। ਤੇ ਬਾਕੀ ਇਹ ਵਾ ਕਿ ਕੰਮ ਖੋਲ੍ਹਣ ਦੀ ਅਜੇ ਸਾਡੇ ਕੋਲ ਦਿਨ ਹੈਗੇ ਆ, ਜਿਵੇਂ ਆਪਾਂ ਸੋਚਣ ਡਏ ਆ ਕਿ 20-25 ਤਰੀਕ ਤੱਕ ਇਹਦੀ ਓਪਨਿੰਗ ਕਰਾਂਗੇ। ਤੇ ਬਾਕੀ ਚਲੋ ਪਰਮਾਤਮਾ ਸਾਥ ਦੇਵੇ ਸੱਚੇ ਪਾਤਸ਼ਾਹ, ਉਹਨੇ ਸਾਥ ਦੇਣਾ ਦੇਣਾ। ਬਾਕੀ ਤੁਸੀਂ ਆਪਣਾ ਪਿਆਰ ਮੁਹੱਬਤ ਦਿਓ ਜ਼ਰੂਰ। ਤੇ ਸਾਡੀ ਗੁਰਦਾਸਪੁਰ ਰੋਡ ਤੇ ਦੁਕਾਨ ਆ, ਪੈਟਰੋਲ ਪੰਪ ਦੇ ਸਾਹਮਣੇ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਤੇ ਜਿਹੜੀ ਵੀ ਆਪਾਂ ਸ਼ੋਪ ਖੋਲ੍ਹਾਂਗੇ ਤੇ ਉੱਤੇ ਡਿਸਕਾਊਂਟ, ਕੱਪੜਾ ਵੀ ਬ੍ਰਾਂਡ ਦਾ ਰੱਖਣਾ ਆਪਾਂ, ਕੱਪੜਾ ਨਕਲੀ ਕੱਪੜਾ ਨਹੀਂ ਰੱਖਣਾ। ਜਿਵੇਂ ਹੈ ਨਾ ਕੋਈ ਵੀ ਆ, ਕੱਪੜਾ ਬ੍ਰਾਂਡ ਦਾ ਰੱਖਾਂਗੇ, ਵਧੀਆ ਰੱਖਾਂਗੇ, ਅਗਲਾ ਖੜੂਗਾ, ਯਾਦ ਕਰੂਗਾ ਕਿ ਇਹ ਕੱਪੜਾ ਖੜਿਆ ਵਾ, ਲਿਆਂਦਾ ਵਾ, ਹੈ ਨਾ। ਅੱਜ ਕੱਲ੍ਹ ਤੇ ਬੜਾ ਕੁਝ ਚੱਲਣ ਡਿਆ, ਕੱਪੜੇ ਵਿੱਚ ਬਹੁਤ ਕੁਝ ਚੱਲਣ ਡਿਆ, ਹੈ ਨਾ। ਤੇ ਜੇ ਖਰੀਦਦੇ ਵਧੀਆ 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 ਵਿੱਚ ਤੇ ਘਟੀਆ 'ਚ ਕੀ ਫਰਕ ਵਾ, ਹਰ ਕਿਸੇ ਨੂੰ ਪਤਾ ਵਾ ਕੱਪੜਾ ਕਿਵੇਂ ਕਿਵੇਂ ਦਾ ਨਾ, ਕਿੱਦਾਂ ਦਾ ਵਾ। ਤੇ ਸਾਡੀ ਕੋਸ਼ਿਸ਼ ਇਹ ਰਹੂਗੀ ਆਪਾਂ ਵਧੀਆ ਤੋਂ ਵਧੀਆ ਕੰਮ ਕਰੀਏ, ਵਧੀਆ ਤੋਂ ਵਧੀਆ ਕਿਸੇ ਨੂੰ ਕਰਕੇ ਦਈਏ ਕਿ ਅਗਲਾ ਮਤਲਬ ਦੁਬਾਰਾ ਵੀ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੇ। ਤੇ ਬਾਕੀ ਚਲੋ ਹਰਫਤਿਹ ਦੱਸੂਗਾ ਕੁਛ। ਹਰਫਤਿਹ, ਦੱਸੋ ਕੁਛ। ਨਹੀਂ ਅਜੇ, ਇਹ ਥੋੜ੍ਹਾ ਰੁਕ ਕੇ ਦੱਸੂ।
ਕਿਉਂ ਵੀ? ਅਜੇ ਟੀਵੀ 'ਚ ਹੀ ਧਿਆਨ ਆ। 12 ਵੱਜ ਗਏ, ਸੋਣਾ ਕਦੋਂ? ਹੂੰ? ਹੈਂ? ਚਲੋ ਠੀਕ ਆ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ 'ਚ ਜ਼ਰੂਰ ਕਰਿਓ ਤੇ ਆਪਣੀ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਮੇਰੀਆਂ ਭੈਣਾਂ, ਮੇਰੇ ਵੀਰ, ਠੀਕ ਨਾ? ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਆਪਾਂ ਲੇਡੀਜ਼ ਦਾ ਕਰੀਏ, ਅਣਸੀਤਿਆਂ ਦਾ ਕਰੀਏ, ਲੇਡੀਜ਼ ਮਤਲਬ ਰੈਡੀਮੇਡ ਕਰੀਏ, ਜੈਂਟਸ ਰੈਡੀਮੇਡ ਕਰੀਏ ਜਾਂ ਬੱਚਿਆਂ ਦਾ ਇਕੱਲਿਆਂ ਦਾ ਕਰੀਏ। ਇਹ ਜ਼ਰੂਰ ਆਪਣੀ ਰਾਏ ਜ਼ਰੂਰ ਦਿਓ, ਠੀਕ ਜੇ? ਤੇ ਪ੍ਰੋਪਰ ਐਡਰੈਸ ਤੁਹਾਨੂੰ ਆਪਾਂ ਦੱਸਾਂਗੇ ਸਾਡੀ ਦੁਕਾਨ ਤਿਆਰ ਹੋਣ ਦੇ। ਵੈਸੇ ਤਾਂ ਮੈਂ ਵਲੌਗ ਦੇ ਵਿੱਚ ਦੱਸਦਾ ਰਹਿੰਦਾ, ਵੈਸੇ ਗੁਰਦਾਸਪੁਰ ਰੋਡ 'ਤੇ ਹੀ ਹੈ ਦੁਕਾਨ, ਅਕਾਲ ਹੋਸਪਿਟਲ ਦੇ ਸਾਹਮਣੇ ਹੈ ਸਾਡੀ ਦੁਕਾਨ, ਪੰਪ ਦੇ ਲਾਗੇ ਹੀ ਆ। ਪੰਪ ਦੇ ਓਪੋਜਿਟ ਸਾਹਮਣੇ ਦੁਕਾਨ ਵਾ ਆਪਣੀ। ਤੇ ਚਲੋ, ਤੇ ਬਾਕੀ ਤਿਆਰ ਹੋਏਗੀ ਤੇ ਫਿਰ ਤੁਹਾਨੂੰ ਆਪਾਂ, ਹੋ ਸਕਦਾ 20-25 ਦਿਨਾਂ, 15-20 ਦਿਨਾਂ ਦੇ ਵਿੱਚ ਵਿੱਚ ਅਸੀਂ ਕੰਮ ਖੋਲ੍ਹ ਦਈਏ। ਤੇ ਚਲੋ ਠੀਕ ਆ, ਪਿਆਰ ਮੁਹੱਬਤ ਦਿਓ। ਕਿਉਂ ਹਰਫਤਿਹ? ਕਿ ਮਿਲਦੇ ਫਿਰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਬਾਏ ਬਾਏ। ਕਹਿ ਸਤਿ ਸ਼੍ਰੀ ਅਕਾਲ, ਕਹਿ ਦੇ ਹਾਂ ਸਤਿ ਸ਼੍ਰੀ ਅਕਾਲ। ਨਹੀਂ ਕਹਿਣਾ? ਚਲੋ ਠੀਕ ਹੈ, ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਕਹਿ ਦੇ, ਕੁਛ ਨਹੀਂ ਕਹਿਣਾ, ਨੀਂਦ ਆਉਣ ਡਈ ਲੱਗਦਾ। ਚਲੋ ਠੀਕ ਹੈ, ਬਾਏ ਬਾਏ। ਹਰਫਤਿਹ ਜੀ, ਹਾਂਜੀ, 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 ਹਾਂਜੀ।
ਕਿੰਨਾ ਟਾਈਮ ਹੋ ਗਿਆ ਤੇ ਇਹ ਸੁੱਤੇ ਨਹੀਂ ਹਲੇ ਤੱਕ।
ਸੌਣਾ ਅਜੇ ਨਹੀਂ, ਸੌਣਾ ਅਜੇ। ਹਾਂ, ਸਾਨੂੰ ਡੇਲੀ ਇਦਾਂ 2, 2:30,
12, 1 ਵੱਜ ਚੱਲਿਆ, ਇਹ ਨਹੀਂ ਸੌਣ ਡੇ ਪਿਓ ਪੁੱਤ।
12, 1, 2, 2:30, 1:30 ਸਾਨੂੰ ਵੱਜ ਜਾਂਦਾ, ਕੀ
ਆਹ ਸਾਡਾ ਸੋਹਣੂ ਤੇ ਸੌਣ ਨਹੀਂ ਦਿੰਦਾ ਸਾਡਾ ਟਿੱਡੂ।
ਦਿਨੇ ਸੁੱਤਾ ਰਹਿੰਦਾ ਨਾ। ਕਿਉਂ ਫਤਿਹ?
ਬੁੱਗੀ ਜੀ ਕਿਤੇ, ਸੋਹਣੀ ਜੀ। ਫਤਿਹ।
ਤੇ ਕੱਲ੍ਹ ਤੇ ਆਪਾਂ ਜਾਣਾ ਅੰਮ੍ਰਿਤਸਰ, ਤੇ ਫਿਰ ਤੁਹਾਨੂੰ ਮਿਲਾਂਗੇ ਅੰਮ੍ਰਿਤਸਰ ਜਾ ਕੇ। ਉੱਥੇ ਵੀ ਆਪਣਾ ਕੰਮ, ਕਿਸੇ ਵੀਰ ਭਰਾ ਦੇ ਘਰ ਜਾਣਾ ਵਾ ਜ਼ਰੂਰੀ। ਚਲੋ, ਚਲੋ, ਚਲੋ।
ਜਾਏਂਗੇ, ਜਾਏਂਗੇ।
ਜੀ, ਜੀ, ਸੋਏਂਗੇ, ਸੋਏਂਗੇ।
ये नहीं ਜਾਏਗਾ। ਹਰਫਤਿਹ ਨਹੀਂ ਜਾਊਗਾ।
ਠੰਡ ਬਹੁਤ ਜ਼ਿਆਦਾ। ਤੇ ਕਿਹਾ ਠੰਡ ਵਿੱਚ ਆਪਣਾ ਸਾਰੇ ਖਿਆਲ ਰੱਖੋ ਆਪਣਾ, ਠੰਡ ਬਹੁਤ ਜ਼ਿਆਦਾ।
ਰੋਂਦਾ ਤੇ ਇੰਨਾ ਨਾ ਇਹ, ਹਜੇ ਹੁਣ ਦੁੱਧ ਪਿਆਇਆ ਇਹਨੂੰ।
ਨਹੀਂ, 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 ਚਲੋ ਜੀ। ਚਲੋ, ਘੁੱਗ ਜੋ, ਰਜਾਈ ਚ ਘੁੱਗ ਜੋ।
ਏਦਾਂ ਖੁਸ਼ ਰਹਿੰਦਾ ਐਵੇਂ।
ਰਜਾਈ ਚ ਘੁੱਗ ਜੋ।
ਮੈਨੂੰ ਬਸ ਕੋਈ ਬਿਠਾ ਛੱਡੇ ਗੋਦੀ 'ਚ।
ਚਲੋ ਠੀਕ ਆ।
ਸਾਰੀ ਰਾਤ ਐਵੇਂ ਸਾਡੀ ਲੰਘ ਜਾਂਦੀ ਹਰਫਤਿਹ ਦੇ ਕਰਕੇ। ਰੋਂਦਾ ਰਹਿੰਦਾ ਆ, ਬਹੁਤ ਲੇਟ ਸੌਂਦਾ।